ਭਵਾਨੀਗੜ੍ਹ ਦੇ ਵਿੱਚ ਗੰਦੇ ਪਾਣੀ ਦੀ ਨਿਕਾਸੀ ਤੋਂ ਪਰੇਸ਼ਾਨ ਲੋਕਾਂ ਵੱਲੋਂ ਧਰਨਾ ਲਾ ਕੇ ਪ੍ਰਦਰਸ਼ਨ ਕੀਤਾ ਗਿਆ ਅਤੇ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਲੋਕਾਂ ਦਾ ਕਹਿਣਾ ਸੀ, ਆਮ ਆਦਮੀ ਪਾਰਟੀ ਦੀ ਐਮਐਲਏ ਦਾ ਇਸ ਵੱਲ ਕੋਈ ਧਿਆਨ ਨਹੀਂ ਹੈ, ਜਿਹਦੇ ਚੱਲਦੇ ਭਵਾਨੀਗੜ੍ਹ ਦੇ ਕੈਂਚੀਆਂ ਦੇ ਰਹਿਣ ਵਾਲੇ ਲੋਕ ਨਰਕ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਹਨ। ਉਹਨਾਂ ਕਿਹਾ ਕਿ ਜੇ ਸਰਕਾਰ ਨੇ ਇਸ ਵੱਲ ਜਲਦੀ ਧਿਆਨ ਨਾ ਦਿੱਤਾ ਤਾਂ ਮਰਨ ਵਰਤ ਸ਼ੁਰੂ ਕੀਤਾ ਜਾਵੇਗਾ।
ਇਹ ਜੋ ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਹ ਮੁੱਖ ਮੰਤਰੀ ਭਗਵੰਤ ਮਾਨ ਦੇ ਆਪਣੇ ਜ਼ਿਲ੍ਹੇ ਸੰਗਰੂਰ ਦੇ ਕਸਬਾ ਭਵਾਨੀਗੜ੍ਹ ਦੀਆਂ ਹਨ, ਜਿੱਥੇ ਕਿ ਆਮ ਆਦਮੀ ਪਾਰਟੀ ਦੀ ਐਮਐਲਏ ਨਰਿੰਦਰ ਕੌਰ ਭਰਾਜ ਹੈ। ਭਵਾਨੀਗੜ੍ਹ ਦੀ ਇਹ ਤਸਵੀਰ ਪਿਛਲੇ ਕਈ ਸਾਲਾਂ ਤੋਂ ਹੈ, ਕਿਉਂਕਿ ਇੱਥੇ ਕੈਂਚੀਆਂ ਵਿਖੇ ਪਾਣੀ ਦੇ ਨਿਕਾਸੀ ਦਾ ਕੋਈ ਹੱਲ ਨਹੀਂ ਹੈ। ਬਿਨਾਂ ਮੀਂਹ ਤੋਂ ਹੀ ਇੱਥੇ ਪਾਣੀ ਜਮ੍ਹਾਂ ਰਹਿੰਦਾ ਹੈ, ਜਿਸ ਦੇ ਚੱਲਦੇ ਮੈਂ ਭਵਾਨੀਗੜ੍ਹ ਬੋਲਦਾ ਇਸ ਬੈਨਰ ਹੇਠ ਸਥਾਨਕ ਲੋਕਾਂ ਵੱਲੋਂ ਭਵਾਨੀਗੜ੍ਹ ਕੈਂਚੀਆਂ ਵਿਖੇ ਧਰਨਾ ਲਗਾ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਲੋਕਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਦੀ ਐਮਐਲਏ ਦਾ ਇਸ ਵੱਲ ਕੋਈ ਧਿਆਨ ਨਹੀਂ ਹੈ, ਜਿਸ ਦੇ ਚੱਲਦੇ ਬਿਨਾਂ ਮੀਂਹ ਤੋਂ ਹੀ ਪਾਣੀ ਖੜਾ ਰਹਿੰਦਾ ਹੈ ਅਤੇ ਇੱਥੇ ਦੇ ਲੋਕ ਨਰਕ ਭਰੀ ਜ਼ਿੰਦਗੀ ਜਿਉਣ ਨੂੰ ਮਜਬੂਰ ਹਨ। ਲੋਕਾਂ ਦਾ ਗੁੱਸਾ ਉਸ ਸਮੇਂ ਜ਼ਿਆਦਾ ਭੜਕਿਆ ਜਦੋਂ ਮੁੱਖ ਮੰਤਰੀ ਦੀ ਆਮਦ ਨੂੰ ਦੇਖਦੇ ਹੋਏ ਨਗਰ ਕੌਂਸਲ ਵੱਲੋਂ ਟੈਂਕਰ ਲਿਆ ਕੇ ਇਹ ਗੰਦਾ ਪਾਣੀ ਕੱਢਿਆ ਗਿਆ ਅਤੇ ਇੱਥੇ ਪਏ ਟੋਇਆਂ ਵਿੱਚ ਭੱਠੇ ਤੋਂ ਲਿਆ ਕੇ ਇੱਟਾਂ ਦਾ ਖੁਰਾ ਪਾਇਆ ਗਿਆ। ਲੋਕਾਂ ਦਾ ਕਹਿਣਾ ਸੀ ਕਿ ਇਹ ਟੈਂਪਰੇਰੀ ਹੱਲ ਹੈ, ਇਸ ਦਾ ਕੋਈ ਪੱਕਾ ਹੱਲ ਸਰਕਾਰ ਨੂੰ ਕੱਢਣਾ ਚਾਹੀਦਾ ਹੈ। ਲੋਕਾਂ ਨੇ ਕਿਹਾ ਕਿ ਜੇਕਰ ਸਰਕਾਰ ਨੇ ਇਸ ਦਾ ਕੋਈ ਪੱਕਾ ਹੱਲ ਨਾ ਕੱਢਿਆ ਤਾਂ ਉਹ ਮਰਨ ਵਰਤ ਤੇ ਬੈਠਣਗੇ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੀ ਐਮਐਲਏ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਰਿੰਦਰ ਕੌਰ ਐਮਐਲਏ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਕੂਟਰੀ ਵਾਲੀ ਐਮਐਲਏ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਰੇ ਲਾਉਣ ਵਾਲੀ ਐਮਐਲਏ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਲ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਦਾ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਕੂਟਰੀ ਵਾਲੀ ਐਮਐਲਏ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਵੀ ਨਹੀਂ।
ਆ ਜਿਹੜੀ ਅੱਜ ਇੱਥੇ ਇੱਟਾਂ ਦਾ ਖੋਰਾ ਪਾ ਕੇ ਕੱਲ ਰਾਤ ਇੱਥੋਂ ਪਾਣੀ ਦੇ ਟੈਂਕਰ ਭਰ ਕੇ ਲੈ ਕੇ ਗਏ ਨੇਗੇ, ਹੋ ਸਕਦਾ ਤੁਹਾਨੂੰ ਨਾ ਪਤਾ ਹੋਵੇ। ਅੱਜ ਰਾਮਪੁਰੇ ਪਿੰਡ ਦੇ ਵਿੱਚ ਸਾਡੇ ਸੂਬੇ ਦਾ ਮੁੱਖ ਮੰਤਰੀ, ਇੱਥੋਂ ਦਾ ਦੋ ਵਾਰੀ ਦਾ ਐਮਪੀ ਭਗਵੰਤ ਮਾਨ, ਉਹ ਰਾਮਪੁਰੇ ਆਪਦੀ ਭੈਣ ਦੇ ਘਰੇ ਆਇਆ ਹੋਇਆ। ਨਗਰ ਕੌਂਸਲ ਦਾ ਈਓ ਸਾਹਿਬ ਸਾਹਮਣੇ ਖੜੇ ਨੇਗੇ, ਸੈਨੇਟਰੀ।
ਦੇਖੋ, ਬਹੁਤ ਮਾੜੇ ਹਾਲਾਤ ਸੀਗੇ। ਇਹ ਰਾਤੋਂ ਰਾਤ ਇਹਨਾਂ ਨੂੰ ਪਤਾ ਲੱਗ ਗਿਆ ਵੀ ਧਰਨਾ ਲੱਗਣ ਜਾ ਰਿਹਾ, ਇਹ ਆ ਕੇ ਇਹ ਖੋਰਾ ਸਿੱਟਣ ਲੱਗ ਗਏ। ਪਰ ਮੈਂ ਤੁਹਾਨੂੰ ਗੱਲ ਦੱਸਦਾ, ਇਹਦਾ ਮੈਡਮ ਉਦੋਂ ਵੀ ਮਾੜਾ ਕਰ ਹੋ ਰਿਹਾ। ਇਹ ਜਦੋਂ ਮੀਂਹ ਪੈ ਗਿਆ, ਇਹਨੇ ਉਰੇ ਸਲਿੱਪੜੀ ਹੋ ਜਾਣਾ, ਜੇ ਧੁੱਪ ਪੈ ਗਈ, ਇਹ ਦੁਕਾਨਾਦਾਰਾਂ ਦੇ ਅੱਖਾਂ 'ਚ ਪੈਣਾ। ਅਸੀਂ ਬੇਨਤੀ ਕਰਦੇ ਹਾਂ ਵੀ ਇਹ ਸੜਕ ਦਾ ਹੱਲ ਕਿਉਂ ਨਹੀਂ ਹੋ ਰਿਹਾ ਪਿਛਲੇ ਢਾਈ ਤਿੰਨ ਸਾਲਾਂ ਤੋਂ? ਜਦ ਕਿ ਜਦੋਂ ਮੈਡਮ ਚੋਣ ਲੜ ਰਹੇ ਸੀ, ਉਦੋਂ ਕਹਿੰਦੇ ਸੀ ਵੀ ਤੁਸੀਂ ਸਾਨੂੰ ਵੋਟਾਂ ਪਾਓ, ਇਹ ਸੜਕ ਦਾ ਜਿਹੜਾ ਕੰਮ ਹੈ ਮੈਂ ਛੇ ਮਹੀਨਿਆਂ 'ਚ ਕਰਾ ਕੇ ਦਊਂ। ਚਾਰ ਵਾਰ ਮੈਡਮ ਇਹ ਸੜਕ ਦਾ ਮਹੂਰਤ ਕਰ ਗਈ। ਦੋ ਲੱਡੂ ਚਾਰ ਖੰਮਣੀਆਂ ਲਿਆ ਕੇ ਪੂਰੇ ਲੋਕਾਂ ਨੂੰ ਝੂਠ ਬੋਲ ਜਾਂਦੇ ਨੇ ਵੀ ਇਹ ਕੰਮ ਸ਼ੁਰੂ ਹੋਣ ਵਾਲਾ ਹੈ। ਹੁਣ ਤੋਂ ਥੋੜ੍ਹੇ ਦਿਨ ਪਹਿਲਾਂ ਇੱਕੀ ਦਿਨਾਂ ਦਾ ਮੈਡਮ ਕਹਿ ਕੇ ਗਏ ਸੀਗੇ, ਉਹ ਇੱਕੀ ਦਿਨ ਵੀ ਲੰਘਿਆਂ ਨੂੰ ਅੱਜ ਦੋ ਮਹੀਨੇ ਹੋਣ ਵਾਲੇ ਹੋ ਗਏ, ਪਰ ਕੋਈ ਪ੍ਰਸ਼ਾਸਨ ਦਾ ਜਾਂ ਮੈਡਮ ਦਾ ਕੋਈ ਨੁਮਾਇੰਦਾ ਇੱਥੇ ਆ ਕੇ ਖੜਿਆ ਨਹੀਂ। ਜਦੋਂ ਅੱਜ ਮੈਂ ਬੋਲਦਾ ਭਵਾਨੀਗੜ੍ਹ ਦੇ ਬੈਨਰ ਹੇਠ ਸਾਡੀ ਟੀਮ ਨੇ ਆ ਕੇ ਇੱਥੇ ਧਰਨਾ ਲਾਉਣ ਦੀ ਗੱਲ ਕੀਤੀ, ਤਾਂ ਅੱਜ ਨਗਰ ਕੌਂਸਲ ਭੱਠੇ ਤੋਂ ਲਿਆ ਕੇ ਇੱਟਾਂ ਦਾ ਖੋਰਾ ਸੜਕ ਤੇ ਪਾ ਰਿਹਾ। ਇਹਦੇ ਨਾਲ ਕਦੇ ਸੜਕਾਂ ਬਣਦੀਆਂ ਦੇਖੀਆਂ ਨੇ? ਅਸੀਂ ਸਰਕਾਰ ਨੂੰ ਜਗਾਉਣਾ ਚਾਹੁੰਦੇ ਹਾਂ, ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਵੀ ਆਪਦੇ ਉਹੀ ਵਾਅਦਿਆਂ ਤੇ ਰਹੋ ਜਿਹੜੇ ਕੀਤੇ ਸੀ। ਜੇ ਸਰਕਾਰ, ਅਸੀਂ ਹੁਣ ਵੀ ਸਰਕਾਰ ਨੂੰ ਸੋਮਵਾਰ ਤੱਕ ਦਾ, ਪ੍ਰਸ਼ਾਸਨ ਨੂੰ ਸੋਮਵਾਰ ਤੱਕ ਦਾ ਸਮਾਂ ਦੇ ਰਹੇ ਹਾਂ। ਕਿਉਂ ਸਾਰੀ ਕਿਸਾਨ ਯੂਨੀਅਨ ਨਾਲ ਨਾਲ ਸਾਰੀਆਂ ਪਾਰਟੀਆਂ ਨਾਲ, ਹਰ ਨੁਮਾਇੰਦੇ ਨਾਲ ਸਾਡੀ ਗੱਲ ਹੋ ਗਈ। ਉਹ ਸਾਨੂੰ ਅੱਜ ਆਉਣ ਦਾ ਕਹਿ ਰਹੇ ਸੀਗੇ, ਪਰ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਹੈ ਵੀ ਪ੍ਰਸ਼ਾਸਨ ਨੂੰ ਸੋਮਵਾਰ ਤੱਕ ਦਾ ਅਸੀਂ ਫੇਰ ਟਾਈਮ ਦੇ ਰਹੇ ਹਾਂ। ਜੇ ਸਾਨੂੰ ਕੋਈ ਇਹਨਾਂ ਨੇ ਤਸੱਲੀ ਨਾ ਕਰਾਈ ਇਹ ਇਲਾਕਾ ਨਿਵਾਸੀਆਂ ਦੀ, ਇਹ ਮਹੱਲਾ ਨਿਵਾਸੀਆਂ ਦੀ, ਤਾਂ ਅਸੀਂ ਇੱਥੇ ਪੱਕਾ ਧਰਨਾ ਲਾਵਾਂਗੇ ਤੇ ਜੇ ਲੋੜ ਪਈ ਤਾਂ ਅਸੀਂ ਹੋਰ ਲਦਾ ਤਾਂ ਦੇਖੋ ਮੈਂ ਜ਼ਿੰਮੇਵਾਰੀ ਕਿ ਆਹ ਟਾਈਮ ਹੈ, ਲੈਤੀ ਨਹੀਂ ਜਾ ਸਕਦੀ। ਅਸੀਂ ਦੋ ਤਿੰਨ ਭਰਾ ਹੈਪੀ ਜੀ ਹੋ ਗਏ, ਜੈਲਦਾਰ ਸਾਹਿਬ ਹੋ ਗਏ, ਦੇਖੋ ਆਹ ਵੈ ਸੰਗ ਸੰਗਤ ਸਾਰੀ ਨਾਲ ਹੈ, ਧੰਨਵਾਦ ਹੈ। ਪਰ ਅਸੀਂ ਮਰਨ ਵਰਤਨ ਤੇ ਵੀ ਬੈਠਣ ਨੂੰ ਤਿਆਰ ਹਾਂ ਜੇ ਇਹਨਾਂ ਨੇ ਕੋਈ ਹੁਣ ਹੱਲ ਨਾ ਕੀਤਾ।
ਜਿਹੜਾ ਮੈਂ ਬੋਲਦਾ ਭਵਾਨੀਗੜ੍ਹ ਟੀਮ ਹੈ ਜੀ, ਇਹ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇੱਕ ਸ਼ਹਿਰ ਦੇ ਕੰਮਾਂ ਵਾਸਤੇ ਟੀਮ ਬਣਾਈ ਗਈ ਆ, ਜਿਹਦੇ ਵਿੱਚ ਕਿ ਸਾਡਾ ਇਹ ਨਾਭਾ ਕੈਂਚੀਆਂ ਸਾਡੇ ਭਵਾਨੀਗੜ੍ਹ ਦਾ ਹਿੱਸਾ ਹੈ ਜੀ। ਔਰ ਪਿਛਲੇ ਲੰਮੇ ਸਮੇਂ ਤੋਂ ਲਗਭਗ ਚਾਰ ਪੰਜ ਸਾਲਾਂ ਤੋਂ ਇਹ ਲੋਕਾਂ ਦੀ ਦੁਰਦਸ਼ਾ ਜਿਹੜੀ ਹੈਗੀ ਉਹ ਨਹੀਂ ਦੇਖੀ ਜਾਂਦੀ।
ਇੱਥੇ ਦੇ ਹਾਲਾਤ ਸੀਗੇ ਹੁਣ ਤੋਂ ਪਹਿਲਾਂ, ਜੇ ਅੱਜ ਤੋਂ ਪਹਿਲਾਂ ਦੀ ਗੱਲ ਕਰੀਏ, ਅੱਜ ਕਿਉਂ ਇੰਨਾ ਇੱਕਦਮ ਇਹਨਾਂ ਨੇ ਮਤਲਬ ਕਿ ਰਾਤੋਂ ਰਾਤ ਦੇ ਲੱਗੇ ਹੋਏ ਆ ਲਗਾਤਾਰ ਕੰਮ ਕਰਨ ਦੇ ਲਈ?
ਅੱਜ ਤੋਂ ਪਹਿਲਾਂ ਦੇ ਹਾਲਾਤ ਜਿਹੜੇ ਨੇ ਜੀ, ਪਿਛਲੇ ਇੱਕ ਹਫ਼ਤਾ ਕੁ ਪਹਿਲਾਂ ਇੱਥੇ ਇੱਕ ਆਟੋ ਰਿਕਸ਼ਾ ਪਲਟਿਆ ਜੀ, ਤੇ ਇੱਕ ਇੱਥੇ ਸਕੂਟਰੀ ਤੇ ਦੋ ਬੱਚੀਆਂ ਸਕੂਲ ਵਾਲੀਆਂ ਜਾ ਰਹੀਆਂ ਸੀਗੀਆਂ, ਉਹਨਾਂ ਦੀ ਸਕੂਟਰੀ ਇਹ ਟੋਇਆਂ ਦੇ ਵਿੱਚ ਡਿੱਗੀ ਔਰ ਉਹ ਬੱਚੀ ਦੀ ਬਾਂਹ ਟੁੱਟੀ। ਇਸ ਤਰ੍ਹਾਂ ਦੇ ਹਾਲਾਤ ਸੀ। ਇਹ ਖੂਨੀ ਸੜਕ ਬਣ ਚੁੱਕੀ ਹੈਗੀ। ਜਿਹੜੇ ਅੱਜ ਦੀ ਤੁਸੀਂ ਹਾਲਾਤ ਦੀ ਗੱਲ ਕੀਤੀ ਆ, ਪਿਛਲੇ ਦਿਨਾਂ ਦੇ ਵਿੱਚ ਅਸੀਂ ਨੇ ਇੱਥੇ ਇਸੇ ਥਾਂ ਦੇ ਉੱਪਰ ਆ ਕੇ ਧਰਨਾ ਪ੍ਰਦਰਸ਼ਨ ਕੀਤਾ ਸੀ ਔਰ ਪ੍ਰਸ਼ਾਸਨ ਨੂੰ ਇੱਕ ਅਲਟੀਮੇਟਮ ਦਿੱਤਾ ਸੀ ਪੰਦਰਾਂ ਅਗਸਤ ਦੋ ਹਜ਼ਾਰ ਪੱਚੀ ਤੱਕ ਦਾ ਇਸ ਮਸਲੇ ਦਾ ਹੱਲ ਕਰਨ ਦੇ ਲਈ। ਅਗਰ ਨਾ ਹੋਇਆ ਤਾਂ ਸੋਲਾਂ ਅਗਸਤ ਨੂੰ ਇੱਥੇ ਵੱਡਾ ਜਿਹੜਾ ਸੰਘਰਸ਼ ਆ ਉਹ ਵਿੱਢਿਆ ਜਾਣਾ ਹੈਗਾ। ਤਾਂ ਉਸ ਚੀਜ਼ ਨੂੰ ਦੇਖਦੇ ਹੋਏ ਪ੍ਰਸ਼ਾਸਨ ਨੇ ਸੋਲਾਂ ਅਗਸਤ ਨੂੰ ਦੇਖਦੇ ਹੋਏ ਇੱਥੇ ਕੱਲ੍ਹ ਸ਼ਾਮ ਨੂੰ ਟੈਂਕਰ ਮੰਗਾ ਕੇ ਦਾ ਪਾਣੀ ਜਿਹੜਾ ਹੈਗਾ ਉਹ ਇੰਜਣ ਦੇ ਨਾਲ ਕੱਢਿਆ। ਉਸ ਤੋਂ ਬਾਅਦ ਇੱਥੇ ਇੱਟਾਂ ਦਾ ਖੋਰਾ ਸਿੱਟਿਆ ਗਿਆ। ਪਰ ਇਹ ਜਿਹੜਾ ਇੱਟਾਂ ਦਾ ਖੋਰਾ ਸਿੱਟਣਾ ਜਾਂ ਇੰਜਣ ਨਾਲ ਪਾਣੀ ਕੱਢਣਾ ਇਸ ਮਸਲੇ ਦਾ ਹੱਲ ਨਹੀਂ ਹੈਗਾ। ਇਸ ਮਸਲੇ ਦਾ ਜਿਹੜਾ ਪੱਕਾ ਹੱਲ ਹੈਗਾ, ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਉਹ ਕਰਿਆ ਜਾਵੇ। ਆਹ ਪਬਲਿਕ ਜਿਹੜੀ ਬੈਠੀ ਉਹ ਪ੍ਰਸ਼ਾਸਨ ਦਾ ਸਹਿਯੋਗ ਕਰਨ ਨੂੰ ਤਿਆਰ ਆ, ਪਰ ਪ੍ਰਸ਼ਾਸਨ ਸਾਡੀ ਸੁਣੇ ਤਾਂ ਸਹੀ।
ਹੂੰ
ਅੱਜ ਤੋਂ ਤਕਰੀਬਨ ਦੋ ਮਹੀਨੇ ਪਹਿਲਾਂ ਨਾ, ਢਾਈ ਮਹੀਨੇ ਪਹਿਲਾਂ ਅਸੀਂ ਵੀ ਸੰਘਰਸ਼ ਕੀਤਾ ਸੀਗਾ, ਕਿਉਂਕਿ ਬਿਲਕੁਲ ਨਾਲ ਲੱਗਵਾਂ ਨਾ ਸਾਡਾ ਘਰ ਹੈ ਤੇ ਇਹ ਸਾਡਾ ਮੁਹੱਲਾ, ਸਾਡੇ ਰਿਸ਼ਤੇਦਾਰ ਵੀ ਇੱਥੇ ਸਾਨੂੰ ਬੁਰਾ ਭਲਾ ਬੋਲਦੇ ਨੇ ਵੀ ਵੱਡੇ ਸਮਾਜ ਸੇਵੀ ਬਣਿਓ, ਤੁਹਾਡੇ ਦਰਾਂ 'ਚ ਗੰਦ, ਕਿਉਂਕਿ ਇਹ ਬਦਬੂਦਾਰ ਪਾਣੀ ਆ ਜੀ, ਇਹ ਸੀਵਰੇਜ ਦਾ ਪਾਣੀ ਰੋਡ 'ਤੇ ਆ ਰਿਹਾ, ਇਹਦੀ ਵਜ੍ਹਾ ਨਾਲ ਰੋਡ ਟੁੱਟਿਆ। ਇਹ ਸਾਡਾ ਨਗਰ ਕੌਂਸਲ ਭਵਾਨੀਗੜ੍ਹ ਦਾ ਇੱਕ ਨੰਬਰ ਦਾ ਢੀਠ ਆ ਭਵਾਨੀਗੜ੍ਹ ਦਾ, ਸਰਕਾਰ ਤਾਂ ਹੈਗੀ ਉਹ ਹੈਗੀ ਆ। ਇਸ ਤੋਂ ਬਾਅਦ ਜਿਹੜਾ ਸਾਨੂੰ ਸਾਡੀ ਕਿਸਮਤ ਨਾ ਇਲਾਕੇ ਦਾ ਸਾਡਾ ਟੋਲ ਪਲਾਜ਼ਾ, ਉਹ ਵੀ ਸਟਾਫ ਇੰਨਾ ਢੀਠ ਹੈ, ਉਰੋਂ ਕਿਲੋਮੀਟਰ ਜਾਂ ਦੋ ਕਿਲੋਮੀਟਰ ਏਰੀਆ ਦਾ ਪੂਰਾ ਏਰੀਆ ਐਡੇ ਡੂੰਘੇ ਡੂੰਘੇ ਖੱਡੇ, ਲੋਕ ਭੈਣਾਂ ਮਾਵਾਂ ਦੇ ਗਾਲਾਂ ਕੱਢ ਕੇ ਜਾਂਦੇ ਨੇ, ਪਰ ਇਹ ਢੀਠ ਟੱਸ ਤੋਂ ਮੱਸ ਨਹੀਂ ਹੋਏ ਜੀ। ਅੱਜ ਤੋਂ ਪੰਦਰਾਂ ਵੀਹ ਦਿਨ ਪਹਿਲਾਂ ਡੀਸੀ ਸਾਹਿਬ ਆਏ ਸੀਗੇ ਦਫ਼ਤਰ 'ਚ ਉਰੇ, ਉਦੋਂ ਵੀ ਇਹਨਾਂ ਨੇ ਫਾਰਮੈਲਿਟੀ ਕੀਤੀ, ਇਹਨਾਂ ਨੇ ਸਾਫ਼ ਸਫਾਈ ਕੀਤੀ। ਅੱਜ ਆਪਣੇ ਸੀਐਮ ਸਾਹਿਬ ਆਏ ਨੇ, ਭਗਵੰਤ ਮਾਨ ਸਾਹਿਬ, ਅੱਜ ਵੀ ਇਹ ਫਾਰਮੈਲਿਟੀ ਕਰ ਰਹੇ ਨੇ। ਪਰ ਚਲੋ ਚੰਗੀ ਗੱਲ ਹੈ, ਇੱਕ ਮੇਨ ਅਹੁਦੇਦਾਰਾਂ ਨੂੰ ਅਹਿਮੀਅਤ ਦੇ ਰਹੇ ਨੇ, ਪਰ ਬਾਕੀ ਜਨਤਾ ਨੂੰ ਵੀ ਅਹਿਮੀਅਤ ਦੇਣ, ਜਿਹੜੀ ਆਮ ਪਬਲਿਕ ਇੱਥੇ ਨਾ ਨਰਕ ਨਾਲ ਘੁਲ ਰਹੀ ਆ। ਹੁਣ ਸਾਡਾ ਜਾਂ ਸਾਡੇ ਪਰਿਵਾਰ ਜਾਂ ਮੁਹੱਲੇ ਨੂੰ ਪੁੱਛੋ, ਤਿੰਨ ਚਾਰ ਸਾਲ ਤੋਂ ਅਸੀਂ ਨਰਕ ਦੀ ਜ਼ਿੰਦਗੀ ਭੋਗ ਰਹੇ ਹਾਂ, ਬਦਬੂਦਾਰ ਗੰਦਾ ਪਾਣੀ। ਮੈਂ ਤਾਂ ਕਹਿੰਦਾ ਵੀ ਇਹਨਾਂ ਤੇ ਨਾ ਕੇਸ ਲਾਇਆ ਜਾਵੇ। ਔਰ ਸਾਡੇ ਕਈ ਬਜ਼ੁਰਗ ਬਿਮਾਰ ਰਹਿੰਦੇ ਨੇ, ਕਈ ਵਿਚਾਰੇ ਲੰਘੇ ਦੁਨੀਆ ਤੋਂ ਇਹ ਗੰਦਗੀ ਦੇ ਕਾਰਨ। ਤੇ ਹੈਲਥ ਡਿਪਾਰਟਮੈਂਟ ਇੰਨਾ ਇੰਨਾ ਲਾਪਰਵਾਹ, ਉਹਨੂੰ ਕੋਈ ਪਰਵਾਹ ਨਹੀਂ। ਉਹ ਤਾਂ ਬਥੇਰੇ ਉਹ ਮੱਛਰ ਚੈੱਕ ਕਰਦੇ ਆਇਆ ਫਲਾਨਾ, ਉਹ ਉੱਥੇ ਜਾ ਕੇ ਦੇਖੋ ਤੁਸੀਂ, ਗੰਦੇ ਪਾਣੀ ਨਾਲ ਬਦਬੂ ਮੱਛਰਦਾਰ ਦੇ ਵਿੱਚ ਸੁੰਡ ਵੀ ਚੱਲਦੇ ਨੇ, ਉਹਨਾਂ ਨਾਲ ਬਿਮਾਰੀਆਂ ਫੈਲਣਗੀਆਂ। ਨਾਲ ਲੱਗਵੇਂ ਸਾਡਾ ਮੁਹੱਲਾ ਪੂਰਾ ਇਹ ਰਸਤਾ ਮੇਨ ਨਹੀਂ ਜੀ। ਇਹ ਤਾਂ ਅੱਜ ਇਹਨਾਂ ਨੇ ਸਗੋਂ ਵਧਾਤਾ ਕੰਮ ਇਹ, ਪਹਿਲਾਂ ਤਾਂ ਉਹ ਸੀਗਾ, ਹੁਣ ਖੋਰਾ ਪਾਉਣ ਦੇ ਨਾਲ ਪਾਣੀ ਆਊਗਾ, ਕਿਉਂਕਿ ਮੁਹੱਲੇ ਦੀ ਕੋਈ ਸੀਵਰੇਜ ਨਹੀਂ ਹੈਗਾ ਮਹੱਲੇ ਦਾ, ਪਰ ਪਾਣੀ ਆਉਣਾ ਹੀ ਆਉਣਾ ਹੈਗਾ। ਤਾਂ ਫਿਰ ਇੱਥੇ ਉਹਨੂੰ ਜ਼ਿਆਦਾ ਚਿੱਕੜ, ਗੰਦਗੀ, ਜ਼ਿਆਦਾ ਨੁਕਸਾਨ ਹੋਊਗਾ। ਉਰੋਂ ਲੰਘਣਾ ਕਰਨਾ ਗੱਡੀਆਂ ਕਾਰਾਂ ਦਾ ਮੁਸ਼ਕਲ ਹੋਊਗਾ। ਪਤਾ ਨਹੀਂ ਕਿਉਂ ਇਹ ਪੱਕਾ ਹੱਲ ਨਹੀਂ ਕਰਦੇ। ਅਜੇ ਵੀ ਅਸੀਂ ਆ ਪੂਰੇ ਬੈਠੇ ਨੇ, ਟੀਮ ਆਈ ਆ ਭਵਾਨੀਗੜ੍ਹ ਤੋਂ, ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਤੁਹਾਡਾ ਵੀ ਪ੍ਰੈਸ ਵਾਲਿਆਂ ਦਾ ਧੰਨਵਾਦ ਕਰਦੇ ਹਾਂ। ਸਰਕਾਰ ਨੂੰ ਬੇਨਤੀ ਕਰਦੇ ਹਾਂ, ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇਹਦਾ ਕੋਈ ਹੱਲ ਕਰੋ, ਸਾਨੂੰ ਨਰਕ ਦੀ ਜ਼ਿੰਦਗੀ ਚੋਂ ਬਚਾ ਲਓ।
ਤਾਂ ਬਸ ਆਹੀ ਹੈ ਜੀ, ਲਾਂਘਾ ਬਹੁਤ ਖਰਾਬ ਹੋਇਆ ਪਿਆ।
ਹੂੰ
ਪਾਣੀ ਇਹ ਤਾਂ ਹੁਣ ਮੇਰਾ ਖਿਆਲ ਹੁਣ ਕੱਢਤਾ ਇਹ ਪਾਣੀ, ਇੱਥੇ ਤਾਂ ਬਹੁਤ ਔਖਾ ਹੈ ਜੀ।
ਹੂੰ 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 ਹੂੰ
ਕੋਈ ਬੁੜਾ ਗਿਰ ਜਾਂਦਾ ਹੈ, ਕੋਈ ਬੀਬੀ ਗਿਰ ਜਾਂਦੀ ਆ, ਜਾਣੀ ਕਿ ਰਾਹ ਵਾਲੀ ਕੋਈ ਗੱਲ ਹੈ ਨਹੀਂ ਇੱਥੇ।
ਹੂੰ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਬਸ ਅੱਜ ਤਾਂ ਬੇਨਤੀ ਕਰਦੇ ਹਾਂ ਜੀ ਵੀ ਸਾਡਾ ਆਹ ਹੀਲਾ ਹੋਣਾ ਚਾਹੀਦਾ, ਰ- ਰਾਹ ਠੀਕ ਹੋਣਾ ਚਾਹੀਦਾ। ਸਾਡਾ ਕੋਈ ਸਰਕਾਰ ਨਾਲ ਕੋਈ ਦੁਸ਼ਮਣੀ ਨਹੀਂ, ਕਿਸੇ ਕ- ਸਰਕਾਰ ਨਾਲ ਸਾਡਾ ਪਿਆਰ ਨਹੀਂ, ਕਿਸੇ ਨਾਲ ਸਾਡਾ ਸਾਂਝੀ ਗੱਲ ਹੈ ਇਹ।
ਹੂੰ
ਸਾਰੇ ਪਰਜਾ ਦੀ ਕੰਮ ਹੈ ਇਹ, ਸਾਡਾ ਇਕੱਲਿਆਂ ਦਾ ਨਿੱਜੀ ਕੰਮ ਨਹੀਂ ਹੈਗਾ ਜੀ।
ਓਕੇ, ਆਓ ਜੀ।